ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ ਜੀ। ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਆ ਜਾਣਕਾਰੀ ਦਿੱਤੀ ਜਾਵੇਗੀ ਪੈਨਸ਼ਨਾਂ ਬਾਰੇ। ਜਿਹੜੇ ਸਾਡੇ ਦਿਵਿਆਂਗ ਸਾਥੀ ਸਾਡੇ ਨਾਲ ਜੁੜਦੇ ਨੇ, ਜਿਹੜੇ ਸਾਡੇ ਬਜ਼ੁਰਗ ਸਾਡੇ ਨਾਲ ਜੁੜਦੇ ਨੇ, ਸੋ ਜਿਹੜੀਆਂ ਪੈਨਸ਼ਨਾਂ ਨੇ ਉਹ ਕਦੋਂ ਆਉਣਗੀਆਂ, ਇਹ ਅਪਡੇਟ ਤੁਹਾਨੂੰ ਦਿਆਂਗੇ। 2500 ਆਏਗੀ, 1500 ਆਏਗੀ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਅਪ੍ਰੈਲ ਮਹੀਨੇ ਦੀ ਜਾਂ ਮਈ ਮਹੀਨੇ ਦੀ ਪੈਨਸ਼ਨ ਕਿੱਥੇ ਆ ਚੁੱਕੀ ਹੈ, ਕਿੱਥੇ ਨਹੀਂ ਆ ਚੁੱਕੀ ਹੈ, ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਇਹ ਨਵਾਂ ਚੈਨਲ ਅਸੀਂ ਬਣਾਇਆ ਜੀ ਅਤੇ ਇਹਦੇ ਵਿੱਚ ਤੁਹਾਨੂੰ ਪੈਨਸ਼ਨਾਂ ਬਾਰੇ ਜਾਂ ਫਿਰ ਜਿਹੜੀਆਂ ਪੰਜਾਬ ਦੀਆਂ ਖਬਰਾਂ ਹੋਣਗੀਆਂ, ਕੋਈ ਤਾਜ਼ਾ ਭਰਤੀਆਂ ਹੋਣਗੀਆਂ, ਉਹਨਾਂ ਬਾਰੇ ਤੁਹਾਨੂੰ ਇਸ ਚੈਨਲ ਦੇ ਉੱਤੇ ਜਿਹੜੀਆਂ ਵੀਡੀਓਸ ਪਾ ਕੇ ਪੋਸਟ ਰਾਹੀਂ ਤੁਹਾਨੂੰ ਜਿਹੜੀ ਆ ਸਾਂਝੀਆਂ ਕੀਤੀਆਂ ਜਾਣਗੀਆਂ ਜਾਣਕਾਰੀਆਂ। ਇਸ ਲਈ ਜਿਹੜੇ ਸਾਡੇ ਨਾਲ ਜਿਹੜੇ ਸਰੋਤੇ ਜੁੜਨਗੇ, ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਂਦੀਆਂ ਅਪਡੇਟ ਸਾਨੂੰ ਟਾਈਮ ਸਿਰ ਜਿਹੜੀਆਂ ਨੇ ਮਿਲਦੀਆਂ ਰਹਿਣ। ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰਾਂਗੇ ਅਪ੍ਰੈਲ ਮਹੀਨੇ ਦੀ ਪੈਨਸ਼ਨ ਬਾਰੇ। ਭਾਵੇਂ ਉਹ ਦਿਵਿਆਂਗ ਪੈਨਸ਼ਨ ਹੈ ਜੀ, ਭਾਵੇਂ ਉਹ ਬੁਢਾਪਾ ਪੈਨਸ਼ਨ ਹੈ ਜਾਂ ਫਿਰ ਆਪਣੀਆਂ ਹੋਰ ਪੈਨਸ਼ਨਾਂ। ਅਪ੍ਰੈਲ ਮਹੀਨੇ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਹਿਲਾਂ ਇਹ ਅਪਡੇਟ ਪਹਿਲਾਂ ਅਸੀਂ ਦੇ ਦਿੱਤੀ ਸੀਗੀ ਕਿ ਮਾਰਚ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਦਾ ਜੋ ਬਜਟ ਪੇਸ਼ ਹੋਇਆ ਸੀ, ਇਸ ਲਈ ਜਿਹੜਾ ਬਜਟ ਸੈਸ਼ਨ ਹੁੰਦਾ ਜਾਂ ਫਿਰ ਕਹਿ ਲਈਏ ਕਿ ਆਪਣਾ ਜਿਹੜਾ ਨਵਾਂ ਵਿੱਤੀ ਵਰ੍ਹਾ ਹੁੰਦਾ, ਉਹ ਅਪ੍ਰੈਲ ਮਹੀਨੇ ਤੋਂ ਸ਼ੁਰੂ ਹੁੰਦਾ ਹੁੰਦਾ। ਇਸ ਲਈ ਅਪ੍ਰੈਲ ਮਹੀਨੇ ਦੀ ਪੈਨਸ਼ਨ ਆਲਰੇਡੀ ਲੇਟ ਹੋਣੀ ਹੀ ਸੀ। ਇਹ ਸਰਕਾਰ ਵੱਲੋਂ ਵੀ ਗੱਲ ਆਖ ਦਿੱਤੀ ਗਈ ਸੀ ਅਤੇ ਅਸੀਂ ਵੀ ਇਹ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਸੀ ਟਾਈਮ ਟੂ ਟਾਈਮ ਕਿ ਅਪ੍ਰੈਲ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਲੇਟ ਹੀ ਆਵੇਗੀ। ਜਿਵੇਂ ਜਿਵੇਂ ਅਪਡੇਟ ਸਾਨੂੰ ਮਿਲਦੀਆਂ ਰਹੀਆਂ, ਜਿਵੇਂ ਕਿ 23 ਅਤੇ 24 ਤਰੀਕ ਨੂੰ ਕੁਝ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਪੈ ਗਈਆਂ ਸੀ, ਭਾਵੇਂ ਉਹ ਸੰਗਰੂਰ ਜ਼ਿਲ੍ਹਾ, ਜਲੰਧਰ ਜ਼ਿਲ੍ਹਾ, ਦੋ ਤਿੰਨ ਜ਼ਿਲ੍ਹਿਆਂ ਦੇ ਪੈਨਸ਼ਨਾਂ 24, 25 ਅਪ੍ਰੈਲ ਨੂੰ ਪਾ ਦਿੱਤੀਆਂ ਗਈਆਂ ਸੀ ਪੰਜਾਬ ਸਰਕਾਰ ਵੱਲੋਂ। ਅਤੇ ਵੱਖ ਵੱਖ ਜ਼ਿਲ੍ਹਿਆਂ ਦੇ ਜਿਹੜੇ DSSO ਸਾਹਿਬਾਨ ਨੇ, ਉਹਨਾਂ ਨੇ ਵੀ ਇਹੀ ਗੱਲ ਆਖੀ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਜਾਣਗੀਆਂ। ਜਿਵੇਂ 30 ਅਪ੍ਰੈਲ ਆਉਂਦੀ ਹੈ, 29 ਅਤੇ 30 ਅਪ੍ਰੈਲ ਨੂੰ, ਯਾਨੀ ਕਿ ਅਪ੍ਰੈਲ ਮਹੀਨੇ ਦੇ ਅਖੀਰਲੇ ਦਿਨਾਂ ਦੇ ਵਿੱਚ ਫਿਰ ਜਿਹੜੇ ਲਗਭਗ ਜ਼ਿਲ੍ਹੇ ਰਹਿ ਗਏ ਸੀ, ਉਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਵੀ ਪਾ ਦਿੱਤੀਆਂ ਗਈਆਂ। 30 ਅਪ੍ਰੈਲ ਨੂੰ ਲੁਧਿਆਣਾ ਜ਼ਿਲ੍ਹਾ ਔਰ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਅਤੇ ਕਪੂਰਥਲਾ, ਇਹਨਾਂ ਦੀਆਂ ਪੈਨਸ਼ਨਾਂ ਪਾ ਦਿੱਤੀਆਂ ਗਈਆਂ। ਉਸ ਤੋਂ ਬਾਅਦ ਬਠਿੰਡੇ ਦੇ ਕੁਛ ਜਿਹੜੇ ਸਾਡੇ ਸਰੋਤੇ ਨੇ, ਉਹਨਾਂ ਦੀਆਂ ਪੈਨਸ਼ਨਾਂ ਆ ਗਈਆਂ। ਫਰੀਦਕੋਟ, ਫਿਰੋਜ਼ਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਸਾਰੇ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਸੀ। ਪਰ ਫਿਰ ਵੀ ਕੁਝ ਸਾਨੂੰ ਮੈਸੇਜ ਆ ਰਹੇ ਸੀ ਕਿ ਸਾਡੀਆਂ ਪੈਨਸ਼ਨਾਂ ਨਹੀਂ ਆਈਆਂ, ਕਿਉਂਕਿ 30 ਅਪ੍ਰੈਲ ਤੋਂ ਬਾਅਦ ਫਿਰ 1 ਮਈ ਨੂੰ ਜਿਹੜੀ ਸਰਕਾਰੀ ਛੁੱਟੀ, ਗਜ਼ਟਿਡ ਹੌਲੀਡੇ ਜਿਹੜੀ ਘੋਸ਼ਿਤ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ ਲੇਬਰ ਡੇ ਦੀ, ਯਾਨੀ ਕਿ ਮਜ਼ਦੂਰ ਦਿਵਸ ਕਰਕੇ ਵੀ ਜਿਹੜੀਆਂ ਪੈਨਸ਼ਨਾਂ ਰੁਕੀਆਂ। ਪਰ 1 ਤਰੀਕ ਦੀ ਸ਼ਾਮ ਹੁੰਦੇ ਹੁੰਦੇ, ਯਾਨੀ ਕਿ ਕੱਲ੍ਹ ਸ਼ਾਮ ਨੂੰ ਪੈਨਸ਼ਨਾਂ ਜਿਹੜੀਆਂ ਰੁਕੀਆਂ ਸੀ ਜਿਨ੍ਹਾਂ ਦੀਆਂ, ਉਹਨਾਂ ਦੀਆਂ ਪੈਨਸ਼ਨਾਂ ਵੀ ਪਾ ਦਿੱਤੀਆਂ ਗਈਆਂ। ਲਗਭਗ ਆਪਾਂ ਕਹਿ ਲਈਏ ਕਿ ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਹੁਣ ਲਗਭਗ ਬਹੁਤੇ ਖਾਤਿਆਂ ਦੇ ਵਿੱਚ ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀਆਂ ਗਈਆਂ ਨੇ। ਫਿਰ ਵੀ ਜਿਨ੍ਹਾਂ ਦੀਆਂ ਪੈਨਸ਼ਨਾਂ ਹਾਲੇ ਨਹੀਂ ਆਈਆਂ, ਉਹ ਅੱਜ ਤੱਕ ਦੀ ਵੇਟ ਕਰ ਸਕਦੇ ਨੇ। ਅੱਜ ਸ਼ਾਮ ਤੱਕ ਉਹਨਾਂ ਦੀਆਂ ਪੈਨਸ਼ਨਾਂ ਵੀ ਜਿਹੜੀਆਂ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਲਾਭਪਾਤਰੀਆਂ ਦੇ ਪਾ ਦਿੱਤੀਆਂ ਜਾਣਗੀਆਂ। ਭਾਵੇਂ ਉਹ ਦਿਵਿਆਂਗ ਸਾਥੀ ਨੇ, ਭਾਵੇਂ ਉਹ ਬੁਢਾਪਾ ਪੈਨਸ਼ਨ ਵਾਲੇ ਲਾਭਪਾਤਰੀ ਨੇ, ਬਜ਼ੁਰਗ ਨੇ, ਉਹਨਾਂ ਦੀਆਂ ਪੈਨਸ਼ਨਾਂ ਵੀ ਅੱਜ ਤੱਕ ਰਾਤ ਤੱਕ ਜਾਂ ਰਾਤ ਤੋਂ ਪਹਿਲਾਂ ਪਹਿਲਾਂ ਪਾ ਦਿੱਤੀਆਂ ਜਾਣਗੀਆਂ।
ਇਸ ਤੋਂ ਬਾਅਦ ਜੀ ਆਪਾਂ ਗੱਲ ਕਰਦੇ ਹਾਂ 2500 ਦੀ। 2500 ਪੈਨਸ਼ਨ ਹੋਈ ਹੈ, ਨਹੀਂ ਹੋਈ ਹੈ? ਨਹੀਂ ਹੋਈ ਜੀ। ਅਸੀਂ ਇਹ ਪਹਿਲਾਂ ਕਹਿੰਦੇ ਆ ਰਹੇ ਹਾਂ, 2500 ਪੈਨਸ਼ਨ ਹਾਲੇ ਨਹੀਂ ਹੋਈ। ਜਦੋਂ 2500 ਪੈਨਸ਼ਨ ਹੋਏਗੀ, ਅਫੀਸ਼ੀਅਲ ਲੈਟਰ ਪੰਜਾਬ ਸਰਕਾਰ ਕੱਢੇਗੀ। ਅਫੀਸ਼ੀਅਲ ਲੈਟਰ ਜਦ ਤੱਕ ਨਹੀਂ ਆਉਂਦੀ, ਤੁਸੀਂ ਅਫਵਾਹਾਂ 'ਤੇ ਧਿਆਨ ਨਹੀਂ ਦੇਣਾ ਅਤੇ ਹਾਲੇ ਕੋਈ ਇੱਦਾਂ ਦੀ ਅਪਡੇਟ ਨਹੀਂ ਹੈ 2500 ਪੈਨਸ਼ਨ ਬਾਰੇ। ਇਸ ਲਈ ਹਾਲੇ 1500 ਪੈਨਸ਼ਨ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਆਈ ਹੈ ਅਤੇ 1500 ਹੀ ਉਮੀਦ ਹੈਗੀ ਆ ਕਿ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਜਿਹੜੇ ਮਹੀਨੇ ਨੇ, ਇਹਨਾਂ ਦੇ ਵਿੱਚ ਵੀ ਆਵੇਗੀ। 2500 ਵਾਲਾ ਜਦੋਂ ਕੋਈ ਐਲਾਨ ਹੁੰਦਾ, ਉਹ ਅਸੀਂ ਬੈਠੇ ਹਾਂ, ਤੁਹਾਨੂੰ ਅਪਡੇਟ ਕਰਾਂਗੇ। ਜਿਹੜੀ ਪੈਨਸ਼ਨ ਆਈ ਹੈ ਜੀ 30 ਅਪ੍ਰੈਲ ਨੂੰ, ਜਾਂ ਫਿਰ ਹੋ ਸਕਦਾ 1 ਨੂੰ ਵੀ, ਕੱਲ੍ਹ ਵੀ ਪੈਨਸ਼ਨਾਂ ਆਈਆਂ ਨੇ, 2 ਨੂੰ ਵੀ ਆਈਆਂ ਨੇ। ਅਤੇ ਇਹ ਪੈਨਸ਼ਨਾਂ ਕਈ ਸਰੋਤੇ ਸਾਡੇ ਪੁੱਛ ਰਹੇ ਨੇ ਅਪ੍ਰੈਲ ਮਹੀਨੇ ਦੀਆਂ ਨੇ ਜਾਂ ਮਈ ਮਹੀਨੇ ਦੀਆਂ ਆ ਗਈਆਂ ਨੇ, ਕਿਉਂਕਿ ਕਿਸੇ ਦੀ 1 ਤਰੀਕ ਨੂੰ ਆਈ ਹੈ, ਕਿਸੇ ਦੀ ਅੱਜ 2 ਤਰੀਕ ਨੂੰ ਆਈ ਹੈ। ਸੋ ਇਹ ਸਾਰੀਆਂ ਪੈਨਸ਼ਨਾਂ ਅਪ੍ਰੈਲ ਮਹੀਨੇ ਦੀਆਂ ਨੇ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਿਹੜੀ ਮਈ ਮਹੀਨੇ ਦੀ ਪੈਨਸ਼ਨ ਤੁਹਾਡੀ ਪੈਣੀ ਹੈ, ਉਹ ਪਏਗੀ ਜੀ 10 ਤਰੀਕ ਤੋਂ ਬਾਅਦ। 11, 12, 13, 14, 15 ਇਹ ਜਿਹੜੇ ਦਿਨ ਹੁੰਦੇ ਨੇ ਪੈਨਸ਼ਨ ਵਾਲੇ ਹੁੰਦੇ ਨੇ, ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਅਪ੍ਰੈਲ ਮਹੀਨੇ ਦੀ ਪੈਨਸ਼ਨ ਲੇਟ ਹੋ ਚੁੱਕੀ ਹੈ, ਅੱਜ 2 ਤਰੀਕ ਹੋ ਗਈ ਹੈ। ਇਸ ਲਈ ਆਉਂਦੇ ਜਿਹੜੇ 6-7 ਦਿਨ ਨੇ, ਉਹ ਇੱਕ ਟੈਕਨੀਕਲ ਪ੍ਰੋਸੈਸ ਚੱਲਦਾ ਹੁੰਦਾ, ਉਹਦੇ ਵਿੱਚ ਦੇਰੀ ਹੋ ਸਕਦੀ ਹੈ ਅਤੇ ਮਈ ਮਹੀਨੇ ਦੀ ਪੈਨਸ਼ਨ ਤੁਹਾਡੀ 11-12 ਤਰੀਕ ਨੂੰ ਪਾ ਦਿੱਤੀ ਜਾਵੇਗੀ ਤੁਹਾਡੇ ਖਾਤਿਆਂ ਦੇ ਵਿੱਚ। ਮਈ ਮਹੀਨੇ ਦੀ ਪੈਨਸ਼ਨ ਲੇਟ ਹੋਵੇਗੀ, ਇੱਦਾਂ ਦੇ ਆਸਾਰ ਜਿਹੜੇ ਨਹੀਂ ਲੱਗ ਰਹੇ। ਸੋ ਇਸ ਲਈ ਜਿਹੜੇ ਕਨਫਿਊਜ਼ ਨੇ, ਜਿਹੜੇ ਨੂੰ ਕੋਈ ਇੱਦਾਂ ਦਾ ਲੱਗ ਰਿਹਾ ਕਿ ਸ਼ਾਇਦ ਮਈ ਮਹੀਨੇ ਦੀ ਪੈਨਸ਼ਨ ਸਰਕਾਰ ਨੇ ਪਾਈ ਹੈ, ਨਹੀਂ ਜੀ, ਇੱਦਾਂ ਨਹੀਂ ਹੈ। ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਹਾਲੇ ਪਾਈਆਂ ਗਈਆਂ ਨੇ ਲਾਭਪਾਤਰੀਆਂ ਨੂੰ। ਮਈ ਮਹੀਨੇ ਦੀ ਪੈਨਸ਼ਨ ਤੁਹਾਡੀ ਜਲਦ ਆਵੇਗੀ, ਪਰ ਆਵੇਗੀ ਮਈ ਦੇ ਲੇਟ ਤੱਕ ਨਹੀਂ ਹੋਵੇਗੀ, ਦੂਜੇ ਹਫ਼ਤੇ ਦੇ ਵਿੱਚ ਪਾ ਦਿੱਤੀ ਜਾਵੇਗੀ। ਇਸ ਲਈ ਤੁਹਾਨੂੰ ਇਹਦੇ ਬਾਰੇ ਕੋਈ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ। ਸੋ ਤੁਹਾਡੇ ਸਾਰੇ ਸਵਾਲ ਕਲੀਅਰ ਹੋ ਗਏ ਹੋਣਗੇ ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਨ੍ਹਾਂ ਦੀਆਂ ਪੈਨਸ਼ਨਾਂ ਨਹੀਂ ਆਈਆਂ, ਥੱਲੇ ਕਮੈਂਟ ਦੇ ਵਿੱਚ ਤੁਸੀਂ ਦੱਸ ਦੇਣਾ, ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ ਤੁਹਾਡੀ ਪੈਨਸ਼ਨ ਕਦੋਂ ਆਵੇਗੀ, ਆ ਚੁੱਕੀ ਹੈ ਜਾਂ ਨਹੀਂ ਆਈ ਹੈ, ਇਹ ਵੀ ਤੁਹਾਨੂੰ ਅਪਡੇਟ ਅਸੀਂ ਕਰ ਦੇਵਾਂਗੇ। ਧੰਨਵਾਦ ਜੀ।